ਨਾਰਾਂ ਵੇ ਤੂੰ ਦੋ ਦੋ ਰੱਖੀਆਂ, ਨਾਰਾਂ ਵੇ ਤੂੰ ਦੋ ਦੋ ਰੱਖੀਆਂ। ਤੇਰਾ ਕੱਖ ਨਾ ਰਵੇ ਬੇਈਮਾਨਾ, ਨਾਰਾਂ ਵੇ ਤੂੰ ਦੋ ਦੋ ਰੱਖੀਆਂ। ਤੇਰਾ ਕੱਖ ਨਾ ਰਵੇ ਬੇਈਮਾਨਾ, ਨਾਰਾਂ ਵੇ ਤੂੰ ਦੋ ਦੋ ਰੱਖੀਆਂ। ਉਹ ਜੇ ਮੈਂ ਪੁੱਛਦੀ ਤਾਂ, ਉਹ ਜੇ ਮੈਂ ਪੁੱਛਦੀ ਤਾਂ, ਉਹ ਜੇ ਮੈਂ ਪੁੱਛਦੀ ਤਾਂ ਕਰਦਾ ਏ ਨਾ ਨਾ, ਨਾਰਾਂ ਵੇ ਤੂੰ ਦੋ ਦੋ ਰੱਖੀਆਂ। ਉਹ ਤੇਰਾ ਕੱਖ ਨਾ ਰਵੇ ਬੇਈਮਾਨਾ, ਨਾਰਾਂ ਵੇ ਤੂੰ ਦੋ ਦੋ ਰੱਖੀਆਂ। ਉਹ ਤੇਰਾ ਕੱਖ ਨਾ ਰਵੇ ਬੇਈਮਾਨਾ, ਨਾਰਾਂ ਵੇ ਤੂੰ ਦੋ ਦੋ ਰੱਖੀਆਂ। ਕਰ ਕਰ ਨਖਰੇ ਵੇ ਤੂੰ ਰੋਟੀ ਨਿੱਤ ਖਾਂਦਾ ਵੇ। ਕਰ ਕਰ ਨਖਰੇ ਵੇ ਤੂੰ ਰੋਟੀ ਨਿੱਤ ਖਾਂਦਾ ਵੇ। ਇਹ ਨੀ ਖਾਣਾ, ਉਹ ਨੀ ਖਾਣਾ, ਰੋਜ਼ ਦਾ ਡਰਾਮਾ ਵੇ। ਇਹ ਨੀ ਖਾਣਾ, ਉਹ ਨੀ ਖਾਣਾ, ਰੋਜ਼ ਦਾ ਡਰਾਮਾ ਵੇ। ਉਹ ਬਣੀ ਸਬਜ਼ੀ ਨੂੰ, ਉਹ ਬਣੀ ਸਬਜ਼ੀ ਨੂੰ, ਉਹ ਬਣੀ ਸਬਜ਼ੀ ਨੂੰ ਤੁੜਕੇ ਤੂੰ ਲਾਉਂਦਾ, ਨਾਰਾਂ ਵੇ ਤੂੰ ਦੋ ਦੋ ਰੱਖੀਆਂ। ਜੇ ਮੈਂ ਪੁੱਛਦੀ ਤਾਂ ਕਰਦਾ ਏ ਨਾ ਨਾ, ਨਾਰਾਂ ਵੇ ਤੂੰ ਦੋ ਦੋ ਰੱਖੀਆਂ। ਜੇ ਮੈਂ ਪੁੱਛਦੀ ਤਾਂ ਕਰਦਾ ਏ ਨਾ ਨਾ, ਨਾਰਾਂ ਵੇ ਤੂੰ ਦੋ ਦੋ ਰੱਖੀਆਂ। ਉਹ ਜੇ ਮੈਂ ਪੁੱਛਦੀ ਤਾਂ, ਉਹ ਜੇ ਮੈਂ ਪੁੱਛਦੀ ਤਾਂ, ਉਹ ਜੇ ਮੈਂ ਪੁੱਛਦੀ ਤਾਂ ਕਰਦਾ ਏ ਨਾ ਨਾ, ਨਾਰਾਂ ਵੇ ਤੂੰ ਦੋ ਦੋ ਰੱਖੀਆਂ। ਬਣਿਆ ਨਾ ਕਰ ਜ਼ਿਆਦਾ ਚੁਸਤ ਚਲਾਕ ਵੇ। ਬਣਿਆ ਨਾ ਕਰ ਜ਼ਿਆਦਾ ਚੁਸਤ ਚਲਾਕ ਵੇ। ਸਮਝ ਨਾ ਅਨਪੜ੍ਹ ਐਮ.ਏ. ਕੀਤੀ ਪਾਸ ਵੇ। ਸਮਝ ਨਾ ਅਨਪੜ੍ਹ ਐਮ.ਏ. ਕੀਤੀ ਪਾਸ ਵੇ। ਉਹ ਰਹਿੰਦੀ ਚੁੱਪ ਤਾਂ, ਉਹ ਰਹਿੰਦੀ ਚੁੱਪ ਤਾਂ, ਉਹ ਰਹਿੰਦੀ ਚੁੱਪ ਤਾਂ ਮੂਰਖ ਬਣਾਉਂਦਾ, ਨਾਰਾਂ ਵੇ ਤੂੰ ਦੋ ਦੋ ਰੱਖੀਆਂ। ਉਹ ਜੇ ਮੈਂ ਪੁੱਛਦੀ ਤਾਂ, ਉਹ ਜੇ ਮੈਂ ਪੁੱਛਦੀ ਤਾਂ, ਉਹ ਜੇ ਮੈਂ ਪੁੱਛਦੀ ਤਾਂ ਕਰਦਾ ਏ ਨਾ ਨਾ, ਨਾਰਾਂ ਵੇ ਤੂੰ ਦੋ ਦੋ ਰੱਖੀਆਂ। ਉਹ ਜੇ ਮੈਂ ਪੁੱਛਦੀ ਤਾਂ ਕਰਦਾ ਏ ਨਾ ਨਾ, ਨਾਰਾਂ ਵੇ ਤੂੰ ਦੋ ਦੋ ਰੱਖੀਆਂ।
ਲੰਬੀ ਲੰਬੀ ਚੱਲੇ ਨਿੱਤ ਤੇਰੀ ਫੋਨ ਕਾਲ ਵੇ। ਲੰਬੀ ਲੰਬੀ ਚੱਲੇ ਨਿੱਤ ਤੇਰੀ ਫੋਨ ਕਾਲ ਵੇ। ਇੱਕ ਦਿਨ ਦੀ ਨੀ ਗੱਲ ਮਾਹੀਆ, ਰੋਜ਼ ਦਾ ਇਹ ਹਾਲ ਵੇ। ਇੱਕ ਦਿਨ ਦੀ ਨੀ ਗੱਲ ਮਾਹੀਆ, ਰੋਜ਼ ਦਾ ਇਹ ਹਾਲ ਵੇ। ਓ ਮੇਰੀ ਕਾਲ ਵੇ ਤੂੰ, ਓ ਮੇਰੀ ਕਾਲ ਵੇ ਤੂੰ, ਓ ਮੇਰੀ ਕਾਲ ਵੇ ਤੂੰ ਵੇਟਿੰਗ ਤੇ ਲਾਉਂਦਾ, ਨਾਰਾਂ ਵੇ ਤੂੰ ਦੋ ਦੋ ਰੱਖੀਆਂ। ਜੇ ਮੈਂ ਪੁੱਛਦੀ ਤਾਂ ਕਰਦਾ ਏ ਨਾ ਨਾ, ਨਾਰਾਂ ਵੇ ਤੂੰ ਦੋ ਦੋ ਰੱਖੀਆਂ। ਓ ਜੇ ਮੈਂ ਪੁੱਛਦੀ ਤਾਂ ਕਰਦਾ ਏ ਨਾ ਨਾ, ਨਾਰਾਂ ਵੇ ਤੂੰ ਦੋ ਦੋ ਰੱਖੀਆਂ। ਲਾ ਲਿਆ ਏ ਪਤਾ ਇਹਨਾਂ ਦੋਨਾਂ ਵਾਲੀ ਚੈਟ ਦਾ। ਲਾ ਲਿਆ ਏ ਪਤਾ ਇਹਨਾਂ ਦੋਨਾਂ ਵਾਲੀ ਚੈਟ ਦਾ। ਇੱਕ ਤੇਰੀ ਕਿਊਟੀ ਦਾ ਤੇ ਦੂਜੀ ਤੇਰੀ ਕੈਟ ਦਾ। ਇੱਕ ਤੇਰੀ ਕਿਊਟੀ ਦਾ ਤੇ ਦੂਜੀ ਤੇਰੀ ਕੈਟ ਦਾ। ਨਾਮ ਬਦਲੇ ਜੇ, ਨਾਮ ਬਦਲੇ ਜੇ, ਨਾਮ ਬਦਲੇ ਜੇ, ਕੋਈ ਸਮਝੇ ਨਾ, ਨਾਰਾਂ ਵੇ ਤੂੰ ਦੋ ਦੋ ਰੱਖੀਆਂ। ਜੇ ਮੈਂ ਪੁੱਛਦੀ ਤਾਂ ਕਰਦਾ ਏ ਨਾ ਨਾ, ਨਾਰਾਂ ਵੇ ਤੂੰ ਦੋ ਦੋ ਰੱਖੀਆਂ। ਜੇ ਮੈਂ ਪੁੱਛਦੀ ਤਾਂ ਕਰਦਾ ਏ ਨਾ ਨਾ, ਨਾਰਾਂ ਵੇ ਤੂੰ ਦੋ ਦੋ ਰੱਖੀਆਂ। ਰੋਜ਼ ਦੇ ਸਿਆਪੇ ਦਾ ਮੈਂ ਲੱਭ ਲਿਆ ਹੱਲ ਵੇ। ਰੋਜ਼ ਦੇ ਸਿਆਪੇ ਦਾ ਮੈਂ ਲੱਭ ਲਿਆ ਹੱਲ ਵੇ। ਬਣ ਜਾ ਤੂੰ ਬੰਦਾ ਨਹੀਂ ਤਾਂ ਪੇਕੇ ਜਾਣਾ ਚੱਲ ਵੇ। ਬਣ ਜਾ ਤੂੰ ਬੰਦਾ ਨਹੀਂ ਤਾਂ ਪੇਕੇ ਜਾਣਾ ਚੱਲ ਵੇ। ਰਹਿਣ ਵਾਲੀ ਤੂੰ, ਰਹਿਣ ਵਾਲੀ ਤੂੰ, ਰਹਿਣ ਵਾਲੀ ਤੂੰ ਕਸਰ ਕੋਈ ਛੱਡੀ ਨਾ, ਨਾਰਾਂ ਵੇ ਤੂੰ ਦੋ ਦੋ ਰੱਖੀਆਂ। ਜੇ ਮੈਂ ਪੁੱਛਦੀ ਤਾਂ ਕਰਦਾ ਏ ਨਾ ਨਾ, ਨਾਰਾਂ ਵੇ ਤੂੰ ਦੋ ਦੋ ਰੱਖੀਆਂ। ਜੇ ਮੈਂ ਪੁੱਛਦੀ ਤਾਂ ਕਰਦਾ ਏ ਨਾ ਨਾ, ਨਾਰਾਂ ਵੇ ਤੂੰ ਦੋ ਦੋ ਰੱਖੀਆਂ। ਨਾਰਾਂ ਵੇ ਤੂੰ ਦੋ ਦੋ ਰੱਖੀਆਂ, ਨਾਰਾਂ ਵੇ ਤੂੰ ਦੋ ਦੋ ਰੱਖੀਆਂ। ਧੰਨਵਾਦ ਜੀ।